ਝੋਨੇ ਦੀ ਫਸਲ ਲੈ ਕੇ ਮੰਡੀਆਂ 'ਚ ਬੈਠੇ ਕਿਸਾਨ, ਉੱਥੇ ਉਹਦੇ ਨਾਲ ਹੋ ਰਹੀ ਲੁੱਟ ਖਸੁੱਟ ਦੇ ਖਿਲਾਫ ਅੱਜ ਸੰਯੁਕਤ ਮੋਰਚੇ ਦੇ ਸੱਦੇ ਦੇ ਉੱਤੇ ਇੱਥੇ ਇੱਕ ਅੰਮ੍ਰਿਤਸਰ ਦੇ ਡੀਸੀ ਦੇ ਬਾਹਰ ਧਰਨਾ ਲਗਾਇਆ ਗਿਆ ਸੀ, ਜਿਹੜਾ ਅੱਜ ਦੂਸਰੇ ਦਿਨ ਤੇ ਪਹੁੰਚ ਗਿਆ ਹੈ। ਦੂਸਰੇ ਦਿਨ ਵੀ ਇਹ ਕਿਸਾਨਾਂ ਦੀਆਂ ਮੁੱਖ ਮੰਗਾਂ ਜਿਹੜੀਆਂ ਸੀਗੀਆਂ, ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਪਰਚਾ ਕੱਟਣ ਦੀ ਗੱਲ ਕਹੀ ਗਈ ਸੀਗੀ ਬੀਤੇ ਦਿਨ, ਔਰ ਅੱਜ ਵੀ ਉਸ ਗੱਲ ਨੂੰ ਲੈ ਕੇ ਸਾਰਾ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਧਰਨੇ ਤੇ ਬੈਠਾ ਹੋਇਆ। ਅਹ ਕਰਮਜੀਤ ਜੀ, ਕੱਲ ਦਾ ਵੀ ਧਰਨਾ ਚੱਲਦਾ ਰਿਹਾ, ਅੱਜ ਵੀ ਚੱਲ ਰਿਹਾ ਹੈ। ਕਿਆ ਕੱਲ ਜਦੋਂ ਤੁਹਾਡੇ ਕੋਲੋਂ ਲਿਆ ਗਿਆ ਕਿ ਏਡੀਸੀ ਲੈ ਕੇ ਗਏ ਸੀ ਮੰਗ ਪੱਤਰ, ਤੁਹਾਨੂੰ ਕੀ ਉਸ ਤੋਂ ਬਾਅਦ ਕੋਈ ਆਸ਼ਵਾਸਨ ਨਹੀਂ ਮਿਲਿਆ?
ਵੇਖੋ, ਜਿਹੜੀ ਇੱਥੇ ਅੰਮ੍ਰਿਤਸਰ ਦੀ ਮੰਡੀ ਦੀ ਲੁੱਟ ਵਾ ਨਾ ਜੀ, ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦੀ, ਇਹਦੇ ਢੋਲ ਜਿਹੜੇ ਆ ਪੂਰੇ ਪੰਜਾਬ 'ਚ ਵੱਜ ਰਹੇ ਆ। ਸੋ ਜਦੋਂ ਅਸੀਂ ਇਹਦੇ ਉੱਤੇ ਆਵਾਜ਼ ਚੁੱਕੀ ਆ ਨਾ, ਇਹ ਉਲਟਾ ਕਿਸਾਨਾਂ ਨੂੰ ਦੋਸ਼ੀ ਬਣਾਇਆ ਜਾ ਰਿਹਾ ਵਾ। ਇਹ ਕਹਿ ਰਿਹਾ ਵੀ ਕਿਸਾਨ ਜਿਹੜਾ ਵਾ ਉਹ ਗਿੱਲਾ ਝੋਨਾ ਲੈ ਕੇ ਮੰਡੀ 'ਚ ਆਉਂਦਾ। ਅੱਛਾ, ਇਸ ਤਰ੍ਹਾਂ ਨੂੰ ਆਪਾਂ ਇਸ ਗੱਲ ਨੂੰ ਇਸ ਤਰ੍ਹਾਂ ਹੀ ਮੰਨ ਲਈਏ ਵੀ ਕੋਈ ਦੋਸ਼ੀ ਤੇ ਫਿਰ ਸਾਰੇ ਹੀ ਆ, ਸਰਕਾਰ ਦਾ ਕੀ ਕੰਮ ਰੋਕਣਾ? ਜੇ ਗਿੱਲਾ ਝੋਨਾ, ਆਪਾਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਉਣ ਵਾਸਤੇ ਲੜਾਈ ਲੜ ਰਹੇ ਆ। ਐਮਐਸਪੀ ਦੀ ਗਰੰਟੀ ਦੇ ਕਾਨੂੰਨ ਤੋਂ ਥੱਲੇ ਜਿਹੜੇ ਵੇਚਦੇ ਆ, ਅਸੀਂ ਪਰਸੋਂ ਜਾ ਕੇ ਕਿੰਨੀਆਂ ਢੇਰੀਆਂ ਚੈੱਕ ਕੀਤੀਆਂ ਤੇ ਸਾਰੀਆਂ ਸੁੱਕੀਆਂ ਪਾਈਆਂ। ਕੱਲ ਵੀ ਜਦੋਂ ਇੱਥੇ ਆਪਾਂ ਆਪਣੇ ਮੰਗ ਪੱਤਰ ਤੋਂ ਬਾਅਦ ਏਡੀਸੀ ਸਾਹਿਬ ਨੂੰ ਨਾਲ ਲਿਆ, ਐਸਪੀਡੀ ਸਾਹਿਬ ਨੂੰ ਨਾਲ ਲਿਆ, ਡੀਐਫਐਸ ਨੂੰ ਨਾਲ ਲਿਆ, ਡੀਐਮਓ ਨੂੰ ਨਾਲ ਲਿਆ, ਮੰਡੀ ਇਹ ਲੈ ਕੇ ਗਏ ਜਿੱਥੇ ਇੱਕ ਕਿਸਾਨ ਦਾ ਝੋਨਾ ਜਿਹੜਾ ਵਾ ਤੇਈ ਸੌ ਰੁਪਏ ਨੂੰ ਵਿਕਿਆ ਸੀ, ਲੱਗੀ ਫਸਲ ਦੇ ਨੱਬੇ ਰੁਪਏ ਤੋਂ ਘੱਟ ਭਾਅ ਵਿਕਿਆ ਉਹਦਾ, ਉਨਾਨਵੇਂ ਰੁਪਏ ਜਿਹੜਾ ਉਹਦਾ ਘੱਟ ਰੇਟ ਲੱਗਾ ਸੀ। ਲੈ ਕੇ ਗਏ, ਇਹਨਾਂ ਨੇ ਮੌਕਚਰ ਮਸ਼ੀਨ ਖੜੀ ਸਾਡੇ ਨਾਲ, ਜਾ ਕੇ ਚੈਕਿੰਗ ਕੀਤੀ ਤਾਂ ਸੋਲਾਂ ਪੁਆਇੰਟ ਪੰਜ ਆਇਆ ਤੇ ਉਹਦੇ ਵਿੱਚ ਇਹਨਾਂ ਨੂੰ ਪਤਾ ਲੱਗ ਗਿਆ ਵੀ ਆਪਾਂ ਫਸ ਗਏ ਹਾਂ। ਸੋਲਾਂ ਪੁਆਇੰਟ ਪੰਜ ਆਇਆ ਤੇ ਇਹਦਾ ਰੇਟ ਜਿਹੜਾ ਪੂਰਾ ਨਹੀਂ ਦਿੱਤਾ ਗਿਆ। ਇਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਦੂਜੀ ਬੋਰੀ ਚੋਂ ਕੱਢਣਾ। ਮੈਂ ਕਿਹਾ ਵੀ ਅੱਗੇ ਆਪਾਂ ਇਸ ਤਰ੍ਹਾਂ ਕੱਢਦੇ ਹਾਂ, ਪਰ ਇਹਨਾਂ ਨੂੰ ਅਸੀਂ ਕਿਹਾ ਕੱਢ ਲਓ, ਤੁਹਾਡਾ ਝੋਨਾ ਕੱਢ ਲਓ, ਸਾਨੂੰ ਕੀ ਲੱਗੇ, ਸਾਡਾ ਕੰਮ ਹੋ ਗਿਆ। ਇਹਨਾਂ ਨੇ ਉਹਦੇ ਵਿੱਚ ਹੁਣ ਸਾਨੂੰ ਕਿਸਾਨਾਂ ਨੂੰ ਨਹੀਂ ਪਤਾ, ਬਹੁਤ ਸਾਰੇ ਕਿਸਾਨਾਂ ਨੂੰ, ਸਾਨੂੰ ਵੀ ਨਹੀਂ ਪਤਾ, ਉਹਦੇ ਵਿੱਚ ਇਹਨਾਂ ਨੇ ਦੋ ਚਾਰ ਦਾਣੇ ਵੱਧ ਪਾ ਕੇ ਜਦੋਂ ਉਹਨੂੰ ਕੱਢਿਆ, ਉਹਦਾ ਸਤਾਰਾਂ ਪੁਆਇੰਟ ਪੰਜ ਹੋ ਗਿਆ। ਫੇਰ ਅਸੀਂ ਕਿਹਾ ਤੀਜਾ ਪਾਓ, ਇਹਨਾਂ ਥੋੜੇ ਦਾਣੇ ਹੋਰ ਵਧਾ ਤੇ ਉਹ ਅਠਾਰਾਂ ਪੁਆਇੰਟ ਪੰਜ ਹੋਇਆ। ਮੈਂ ਕਿਹਾ ਹੁਣ ਵੀਹ ਬਾਈ ਤੱਕ ਲੈ ਹੀ ਚੱਲੀਏ, ਇਹਨੂੰ ਕੱਢੀ ਤੁਰੇ ਜਾਓ। ਫਿਰ ਇਹ ਸ਼ਰਮਿੰਦੇ ਹੋਏ ਕਹਿਣ ਲੱਗੇ ਵੀ ਨਹੀਂ ਨਹੀਂ, ਚਲੋ ਜਿਹੜਾ ਪਹਿਲਾਂ ਨਿਕਲਿਆ ਉਹਨੂੰ ਮੰਨਿਆ ਜਾਊਗਾ। ਸੋ ਮੇਰੇ ਕਹਿਣ ਤੋਂ ਮੁਰਾਦ ਆ ਵੀ ਭੋਲੇ ਭਾਲੇ ਕਿਸਾਨਾਂ ਦੀ ਰਾਖੀ ਵਾਸਤੇ ਜਿਹੜੇ ਆ ਜ਼ਿਲ੍ਹਾ ਮੰਡੀ ਅਫਸਰ ਬਿਠਾਏ ਗਏ ਸੀ, ਮਾਰਕੀਟ ਕਮੇਟੀ ਦੇ ਅਧਿਕਾਰੀ ਬਿਠਾਏ ਗਏ ਸੀ। ਨਾ ਤੇ ਜ਼ਿਲ੍ਹਾ ਮੰਡੀ ਅਫਸਰ ਉੱਥੇ ਕੋਈ ਧਿਆਨ ਦੇ ਰਿਹਾ, ਨਾ ਮਾਰਕੀਟ ਕਮੇਟੀ ਧਿਆਨ ਦੇ ਰਹੀ ਆ, ਤੇ ਨਾ ਜਿਹੜੇ ਕੁਆਲਿਟੀ ਇੰਸਪੈਕਟਰ ਉਹੀ ਕਿਸਾਨਾਂ ਦੀ ਕੋਈ ਜਿਹੜੀ ਆ ਉਹ ਲੁੱਟ ਕਰਨ ਤੋਂ ਉਹਨਾਂ ਨੂੰ ਬਚਾ ਰਹੇ ਆ। ਸਗੋਂ ਉਲਟਾ ਉਹ ਆੜ੍ਹਤੀਆਂ ਦੇ ਫੇਵਰ 'ਚ ਜਾ ਕੇ, ਸੈਲਰ ਦੇ ਫੇਵਰ 'ਚ ਜਾ ਕੇ ਆਪਣੀਆਂ ਜੇਬਾਂ ਭਰਨ ਵਾਸਤੇ ਉਹਨਾਂ ਨਾਲ ਰਲ ਕੇ ਤੇ ਕਿਸਾਨਾਂ ਦੀ ਲੁੱਟ ਉਹ ਕਰ ਰਹੇ ਆ ਜੀ।
ਕਰਮਜੀਤ ਜੀ, ਕੱਲ ਵੀ ਇਹੀ ਮੁੱਦਾ ਸੀਗਾ। ਕੱਲ ਅਧਿਕਾਰੀਆਂ ਨੂੰ ਤੁਸੀਂ ਸਾਰਾ ਜਾਣੂ ਵੀ ਕਰਾਇਆ, ਉਹਨਾਂ ਨੂੰ ਸਬੂਤ ਵੀ ਦਿੱਤੇ ਤੁਹਾਡੇ ਕੋਲ ਜਿਹੜੇ ਜਿਹੜੇ ਕਾਲ ਰਿਕਾਰਡਿੰਗ ਵੀ ਸੀਗੀ ਤੁਸੀਂ ਇੱਥੇ ਦਿੱਤੇ। ਉਸ ਤੋਂ ਬਾਅਦ ਮੰਗ ਪੱਤਰ ਤੋਂ ਬਾਅਦ ਡੀਸੀ ਸਾਹਿਬ ਨੇ ਕੋਲ ਜਾਣਾ ਸੀ, ਏਡੀਸੀ ਸਾਹਿਬ ਤੁਹਾਡੇ ਕੋਲ ਪਹੁੰਚੇ ਸੀਗੇ, ਉਹਨਾਂ ਨੇ ਆਸ਼ਵਾਸਨ ਦਿੱਤਾ ਸੀਗਾ ਕਿ ਅਸੀਂ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਨਾ ਹੈ। ਕਿਆ ਹਜੇ ਤੱਕ ਕੋਈ ਪਰਚਾ ਨਹੀਂ ਦਰਜ ਹੋਇਆ ਜਿਹੜਾ ਤੁਹਾਨੂੰ ਇੱਥੇ ਹੀ ਬਹਿਣਾ ਪਿਆ?
ਨਹੀਂ ਪਰਚਾ ਦਰਜ ਕਰਦੇ ਜੀ, ਇਹ ਪਰਚਾ ਦਰਜ ਕਰਦੇ ਆ ਕਿਸਾਨਾਂ ਤੇ। ਪਰਾਲੀ ਕਿਤੇ ਸੜਦੀ ਹੋਵੇ, ਪਰਚਾ ਕਿਸਾਨ ਤੇ ਆਟੋਮੈਟਿਕ ਦਰਜ ਹੋ ਜਾਂਦਾ। ਪਰ ਜਦੋਂ ਅਸੀਂ ਕਹਿ ਰਹੇ ਆ, ਰਾਤ ਸਾਹਮਣੇ ਜਾ ਕੇ ਪ੍ਰੂਫ ਪੇਸ਼ ਕਰਾਏ ਆ, ਫਿਰ ਵੀ ਕਹਿ ਰਹੇ ਆ ਵੀ ਇਹਦੇ ਉੱਤੇ ਹਜੇ ਇਨਕੁਆਰੀ ਕਰਾਂਗੇ, ਹਜੇ ਵੀ ਇਹਦੇ ਉੱਤੇ ਇਨਕੁਆਰੀ ਕਰਾਂਗੇ। ਇਨਕੁਆਰੀ ਵਾਸਤੇ ਕਹਿੰਦੇ ਵੀ ਕਿੰਨੇ ਕਿਸਾਨ ਤੁਸੀਂ ਲਿਆਓ ਅੱਜ ਵੀ ਜਿਨ੍ਹਾਂ ਦੇ ਤੁਸੀਂ ਬਿਆਨ ਦਰਜ ਕਰਾਓ। ਅੱਜ ਬਹੁਤ ਸਾਰੇ ਕਿਸਾਨ ਆਏ ਆਪਣੇ ਬਿਆਨ ਦਰਜ ਕਰਾਉਣ, ਲਗਭਗ ਪੰਦਰਾਂ ਤੋਂ ਸੋਲਾਂ ਕਿਸਾਨ ਆ ਜਿਹੜੇ ਇਹ ਦੱਸਣ ਆਏ ਆ ਵੀ ਸਾਡਾ ਝੋਨਾ ਸਤਾਰਾਂ ਸੌ, ਅਠਾਰਾਂ ਸੌ, ਕਿਸੇ ਦਾ ਉੱਨੀ ਸੌ, ਕਿਸੇ ਦਾ ਸਾਢੇ ਇੱਕੀ ਸੌ ਵਿਕਿਆ। ਉਲਟਾ ਇਹਦੇ ਨਾਲ ਨਾਲ ਸਾਨੂੰ ਡਰਾਉਣ ਧਮਕਾਉਣ ਵਾਸਤੇ ਰਾਤ ਦੀਆਂ ਕੋਸ਼ਿਸ਼ਾਂ ਜਾਰੀ ਆ, ਵੰਨ ਸੁਵੰਨੇ ਫੋਨਾਂ ਤੋਂ ਫੋਨ ਆ ਰਹੇ ਆ ਤੇ ਨਾਲ ਦੀ ਨਾਲ ਜਿਹੜਾ ਵਾ ਉਹ ਮੰਡੀ ਨੂੰ ਬੰਦ ਕਰਕੇ ਰੱਖਿਆ ਅੱਜ ਵੀ ਕਿਸਾਨਾਂ ਦੇ ਵਿੱਚ ਰੋਸ ਵਧਾ ਦਈਏ ਇਹ ਗੱਲ ਦਾ ਵੀ ਇੱਕ ਯੂਨੀਅਨ ਨੇ ਧਰਨਾ ਲਾਇਆ ਤਾਂ ਕਰਕੇ ਅਸੀਂ ਜਿਹੜਾ ਵਾ ਇਹ ਮੰਡੀ ਬੰਦ ਕੀਤੀ ਆ ਤੇ ਕਿਸਾਨ ਕਹਿਣ ਵੀ ਤੁਸੀਂ ਮੰਡੀ ਖੋਲੋ, ਅਸੀਂ ਜਿਹੜੇ ਭਾਅ ਵੇਚਦਾ ਵੇਚ ਜਾਣਾ। ਸੋ ਮੇਰੇ ਕਹਿਣ ਤੋਂ ਮੁਰਾਦ ਵੀ ਸਰਕਾਰ ਤੇ ਸਰਕਾਰ ਦੇ ਅਧਿਕਾਰੀ ਜਿਹੜੇ ਆ ਉਹ ਮਿਲੇ ਹੋਏ ਆ ਲੁੱਟ ਕਰਾਉਣ ਨੂੰ ਕਿਸਾਨਾਂ ਦੇ ਵਿੱਚ। ਜਿੰਨਾ ਚਿਰ ਉਹ ਆਪਣੇ ਉੱਤੋਂ ਇਹ ਬੁਰਕਾ ਨਹੀਂ ਲਾਹੁੰਦੇ ਜਿਹੜਾ ਉਹ, ਕਿਉਂਕਿ ਜਿਹਨੇ ਆੜ੍ਹਤੀ ਉਹ ਵੀ ਕਿਸਾਨਾਂ ਦਾ ਬੁਰਕਾ ਪਾ ਕੇ ਵਿੱਚ ਬੈਠਿਆ ਕਿਸਾਨਾਂ ਦੀ ਲੁੱਟ ਕਰਨ ਵਾਸਤੇ, ਅਧਿਕਾਰੀ ਜਿਹੜੇ ਉਹਨਾਂ ਦੇ ਰਖੇਲਾ ਬਣ ਕੇ ਕੰਮ ਕਰ ਰਹੇ ਆ। ਜਿੰਨਾ ਚਿਰ ਸਾਰਾ ਪਰਦਾ ਫਾਸ਼ ਨਹੀਂ ਹੁੰਦਾ, ਓਨਾ ਚਿਰ ਤੱਕ ਕਿਸਾਨਾਂ ਦੀ ਲੁੱਟ ਉੱਥੋਂ ਬੰਦ ਨਹੀਂ ਹੋ ਸਕਦੀ।
ਕਰਮਜੀਤ ਜੀ, ਦੇਖਿਆ ਕਿ ਜਦੋਂ ਘਰੋਂ ਕਿਸਾਨ ਤੁਰ ਪੈਂਦਾ ਹੈ, ਅੱਗੇ ਆ ਕੇ ਜਦੋਂ ਮਜਬੂਰਨ ਮੰਡੀ ਬੰਦ ਹੋ ਜਾਂਦੀ ਹੈ ਜਾਂ ਉਹਦਾ ਕੋਈ ਸਮਾਨ ਨਹੀਂ ਖਰੀਦਦਾ, ਉਹ ਮਜਬੂਰੀ ਫਿਰ ਆਪਣਾ ਸਮਾਨ ਉਸੇ ਰੇਟ ਤੇ ਵੇਚੇਗਾ ਜਿੰਨਾ ਰੇਟ 'ਚ ਕਿਹਾ ਜਾਏਗਾ।
ਬਿਲਕੁਲ ਕਲੀਅਰ ਗੱਲ ਹੈ ਜੀ। ਕਿਸਾਨ ਜਿਹੜਾ ਉਹ ਆੜ੍ਹਤੀ ਨੂੰ ਆਪਣਾ ਜਿਹੜਾ ਵਾ ਮਿੱਤਰ ਮੰਨਦਾ, ਸਭ ਤੋਂ ਔਖੇ ਟਾਈਮ ਦਾ ਮਿੱਤਰ ਉਹ ਆੜ੍ਹਤੀ ਨੂੰ ਮੰਨਦਾ ਵੀ ਜਿਹੜਾ ਮੇਰਾ ਮਿੱਤਰ ਵਾ, ਜਦੋਂ ਮੈਂ ਕਿਤੇ ਫਸਿਆ ਵਾਂ, ਕੋਈ ਵਿਆਹ ਸ਼ਾਦੀ, ਕੋਈ ਬੱਚਾ ਬਾਹਰ ਅੰਦਰ ਭੇਜਣਾ, ਕੋਈ ਕਿਸੇ ਤਰ੍ਹਾਂ ਹਸਪੀਟਲ ਜਾਣਾ ਪੈ ਗਿਆ ਜਾਂ ਕਿਸੇ ਤਰ੍ਹਾਂ ਦੀ ਲੋੜ ਪੈ ਜੇ, ਮੈਂ ਆੜ੍ਹਤੀ ਦੇ ਦਵਾਰ ਤੇ ਜਾਂਦਾ ਤੇ ਉਹ ਮੈਨੂੰ ਜਿਹੜਾ ਵਾ ਖਰਚਾ ਦੇ ਦਿੰਦਾ, ਚਾਹੇ ਉਹ ਮੇਰੀ ਫਸਲ ਦਾ ਦਿੰਦਾ। ਪਰ ਆੜ੍ਹਤੀਆ ਜਿਹੜਾ ਵਾ ਇਹਨੂੰ ਇਸ ਤਰ੍ਹਾਂ ਮੰਨਦਾ ਵਾ ਵੀ ਇਹ ਸਾਡੀ ਮੁਰਗੀ ਆ, ਇਹ ਸਾਡੀ ਮੁਰਗੀ ਆ। ਇੱਕ ਬੰਦਾ ਜਿਹੜਾ ਵਾ ਉਹਨੂੰ ਭਗਵਾਨ ਮੰਨ ਰਿਹਾ, ਦੂਜਾ ਉਹਨੂੰ ਮੁਰਗੀ ਮੰਨ ਰਿਹਾ। ਇਹ ਜਿਹੜਾ ਫਾਸਲਾ ਇਹ ਬਹੁਤ ਮਾੜਾ ਫਾਸਲਾ ਤੇ ਬਹੁਤ ਬਹੁਤ ਗਲਤ ਵਾ ਜਿਹੜਾ ਇਹ ਫਾਸਲਾ ਵਾ। ਇਸ ਕਰਕੇ ਜਿਹੜੇ ਕਿਸਾਨ ਵਾ ਉਹ ਜਿਨ੍ਹਾਂ ਨੂੰ ਜਿਹੜੇ ਉਹਨਾਂ ਦੀ ਲੁੱਟ ਕਰ ਰਹੇ ਉਹਨਾਂ ਨੂੰ ਭਗਵਾਨ ਮੰਨ ਕੇ ਉੱਥੇ ਪਹੁੰਚ ਰਹੇ ਆ, ਜਿਹੜੇ ਲੁੱਟ ਕਰਨ ਵਾਲੇ ਉਹ ਅਗਲੇ ਪਾਸੇ ਝਟਕਾਈ ਬਣ ਕੇ ਝਟਕਾਈ ਜਾ ਰਹੇ ਆ। ਜਿੰਨਾ ਚਿਰ ਤੱਕ ਕਿਸਾਨ ਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਵੀ ਸਾਨੂੰ ਇਹਨਾਂ ਦੇ ਖਿਲਾਫ ਬੋਲਣਾ ਹੀ ਪਊਗਾ, ਨਹੀਂ ਤੇ ਸਾਡਾ ਵਿਆਜ ਦਿਨੋਂ ਦਿਨ ਵੱਧਦਾ ਜਾਊਗਾ, ਸਾਡੀਆਂ ਲਿਮਟਾਂ ਡਿਫਾਲਟਰ ਹੁੰਦੀਆਂ ਜਾਣਗੀਆਂ, ਸਾਡੇ ਉੱਤੇ ਜਿਹੜੇ ਟੈਗ ਲੱਗਦੇ ਵਿਹਲੜ ਵਾ, ਅਸੀਂ ਵਿਹਲੜ ਨਹੀਂ। ਅਸੀਂ ਅੱਜ ਤੁਸੀਂ ਆਪਣੇ ਕੈਮਰੇ ਦੇ ਮਾਧਿਅਮ ਤੋਂ ਵੇਖਿਆ ਹੋਊ ਵੀ ਸਾਢੇ ਗਿਆਰਾਂ ਬਾਰਾਂ ਵਜੇ ਦੇ ਕਰੀਬ ਸਾਰੇ ਘਰਾਂ ਦੇ ਕੰਮ ਨਿਬੇੜ ਕੇ ਫਿਰ ਕਿਸਾਨ ਇੱਥੇ ਪਹੁੰਚੇ ਆ ਤੇ ਇਹਨਾਂ ਦੇ ਮਨਾਂ 'ਚ ਫਿਰ ਚਿੰਤਾ ਹੁੰਦੀ ਆ ਵੀ ਤਿੰਨ ਸਾਢੇ ਤਿੰਨ ਜਾ ਕੇ ਫਿਰ ਕਿਸੇ ਨੇ ਚਵਾਈ ਲਾਉਣੀ ਆ, ਕਿਸੇ ਨੇ ਕੋਈ ਪੈਲੀ ਬੀਜਣੀ ਆ, ਕਿਸੇ ਨੇ ਕੁਝ ਕਰਨਾ ਵਾ, ਸਾਰੇ ਕੰਮਾਂ ਤੋਂ ਵਿਹਲ ਕੱਢ ਕੇ ਬੀਜਦੇ। ਪਰ ਜਿਨ੍ਹਾਂ ਨੂੰ ਅਸੀਂ ਆਪਣੇ ਭਗਵਾਨ ਬਣਾ ਕੇ ਬਿਠਾਇਆ, ਵੇਖੋ ਜੇ ਸਹੀ ਮਾਇਨੇ 'ਚ ਜਿਹੜੇ ਮਾਰਕੀਟ ਕਮੇਟੀ ਦੇ ਅਧਿਕਾਰੀ ਉਹਨਾਂ ਨੇ ਲੋੜ ਹੀ ਕਿਉਂ ਪਈ ਮੰਡੀ 'ਚ? ਲੋੜ ਇਸੇ ਕਰਕੇ ਵੀ ਕਿਸਾਨ ਭੋਲਾ ਭਾਲਾ ਤੇ ਇਹਨਾਂ ਦੀ ਲੁੱਟ ਨਾ ਹੋਵੇ ਤੇ ਮੰਡੀਕਰਨ ਜਿਹੜਾ ਵਾ ਉਹ ਸਾਡੀ ਲੁੱਟ ਰੋਕੂਗਾ, ਅਧਿਕਾਰੀ ਜਿਹੜੇ ਆ ਲੁੱਟ ਰੋਕਣਗੇ। ਪਰ ਨਹੀਂ, ਉਹਨਾਂ ਨੂੰ ਕੋਈ ਪਰਵਾਹ, ਉਹਨਾਂ ਦੇ ਨਾਲ ਰਲ ਕੇ ਸਾਡੀ ਲੁੱਟ ਕਰ ਰਹੇ ਆ। ਸੋ ਸਾਡੀ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਆ ਡੀਸੀ ਸਾਹਿਬ ਨੂੰ ਵੀ ਤੁਹਾਨੂੰ ਲੋਕ ਇਹ ਕਹਿੰਦੇ ਆ ਵੀ ਤੁਸੀਂ ਚੰਗੇ ਜੇ, ਪਰ ਤੁਸੀਂ ਚੰਗੇ ਵਾਲਾ ਜਿਹੜਾ ਕੰਮ ਉਹ ਨਿਭਾਓ। ਇਹ ਨਾ ਕਰੋ ਵੀ ਜਦੋਂ ਕੋਈ ਸ਼ਰਾਬ ਪੀ ਕੇ ਮਰ ਗਿਆ ਤੇ ਫਿਰ ਆਪਾਂ ਜਾ ਕੇ ਉਹਨਾਂ ਦੇ ਗਲ ਲਾ ਕੇ ਰੋਣਾ, ਜਾਂ ਜਦੋਂ ਹੜ੍ਹ ਜਦੋਂ ਆ ਗਏ ਆਉਣ ਤੋਂ ਬਾਅਦ ਬੋਤਲਾਂ ਵੰਡਣੀਆਂ। ਅਸੀਂ ਕਹਿ ਰਹੇ ਆ ਵੀ ਕਿਸਾਨ ਮਰ ਰਹੇ ਜੇ, ਅਸੀਂ ਪਹਿਲਾਂ ਵੀ ਕਹਿੰਦੇ ਆ ਵੀ ਸ਼ਰਾਬ ਵਿਕਦੀ ਜੇ ਪਿੰਡਾਂ 'ਚ, ਇਹਨੂੰ ਰੋਕ ਲਓ, ਨਹੀਂ ਰੋਕਿਆ। ਜਦੋਂ ਪੀ ਕੇ ਮਰ ਕੇ ਫਿਰ ਉੱਥੇ ਖੇਖਣ ਕਰਨ ਗਏ। ਜੇ ਅਸੀਂ ਕਹਿ ਰਹੇ ਆ ਵੀ ਹੜ੍ਹਾਂ ਵਾਲੇ ਬੰਨ ਕਲੀਅਰ ਕਰੋ, ਨਹੀਂ ਕਰਦੇ। ਜਦੋਂ ਰੁੜ ਕੇ ਫਿਰ ਉੱਥੇ ਬੋਤਲਾਂ ਵੰਡਣ ਗਏ। ਹੁਣ ਅਸੀਂ ਕਹਿ ਰਹੇ ਆ ਵੀ ਮੰਡੀ 'ਚ ਕਿਸਾਨ ਮਰਨਗੇ, ਜੇ ਸਲਫਾਸਾ ਪੀ ਪੀ ਮਰਨਗੇ। ਜਿੱਦਣ ਚਾਰ ਇਕੱਠੇ ਮਰ ਗਏ ਫਿਰ ਸਾਰਾ ਮੰਤਰੀ ਸੰਤਰੀ ਉੱਥੇ ਆਪ, ਉਹ ਫਿਰ ਡੀਸੀ ਸਾਹਿਬ ਵੀ ਗੱਲ ਅਲੱਗ-ਅਲੱਗ ਰੋਣਗੇ ਸਾਡੀਆਂ ਮਾਈਆਂ ਦੇ। ਪਰ ਸਾਡੇ ਜੀਂਦੇ ਜਦੋਂ ਅਸੀਂ ਕਹਿੰਦੇ ਆ ਵੀ ਸਾਡਾ ਕੋਈ ਹੱਲ ਕਰੋ, ਕਿਉਂ ਨਹੀਂ ਉਹਦੇ ਉੱਤੇ ਧਿਆਨ ਦਿੱਤਾ ਜਾ ਰਿਹਾ?
ਕਰਮਜੀਤ ਜੀ, ਮਸਲਾ ਬੜਾ ਗੰਭੀਰ ਹੈਗਾ। ਹੁਣ ਤੁਸੀਂ ਕਿਸਾਨਾਂ ਦੇ ਹੱਕ ਲਈ ਇੱਥੇ ਲੜਦੇ ਪਏ ਹੋ, ਇਹ ਧਰਨਾ ਦੂਜੇ ਦਿਨ ਅੱਜ ਇੱਥੇ ਪਹੁੰਚ ਗਿਆ ਹੈ ਕਿ ਤੁਹਾਨੂੰ ਉਮੀਦ ਕੀ ਹੈ ਕਿ ਵੀ ਧਰਨਾ ਇਸ ਤਰ੍ਹਾਂ ਹੀ ਤੁਹਾਨੂੰ ਬਹਿਣਾ ਪਏਗਾ ਜਾਂ ਪਰਚਾ ਦਰਜ ਹੁੰਦਾ ਹੈ ਜਾਂ ਨਹੀਂ ਦਰਜ ਹੁੰਦਾ, ਤੇ ਨੈਕਸਟ ਸਟੈਪ ਕੀ ਕਰਾਂਗੇ ਤੁਸੀਂ?
ਸਾਨੂੰ ਉਮੀਦ ਇਹ ਆ ਵੀ ਡੀਸੀ ਸਾਹਿਬ ਸਾਡੇ ਸਨਮਾਨਯੋਗ ਆ, ਉਹ ਧਿਆਨ ਵੀ ਰੱਖਦੇ ਆ। ਪਰ ਉਹਨਾਂ ਨੇ ਪਹਿਲੇ ਦਿਨ ਜਦੋਂ ਇੱਥੇ ਆਏ ਉਦੋਂ ਵੀ ਅਸੀਂ ਇੱਕ ਧਰਨਾ ਮਾਰਿਆ ਗੜੇਮਾਰੀ ਨੂੰ ਲੈ ਕੇ, ਤੇ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਸਾਨੂੰ ਇਹ ਗੜੇਮਾਰੀ ਕਿੰਨੀ ਕੁ ਹੋਈ, ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ, ਮੈਨੂੰ ਖੇਤੀ ਬਾਰੇ ਕੋਈ ਨੌਲੇਜ ਨਹੀਂ, ਮੈਨੂੰ ਜਿਸ ਤਰ੍ਹਾਂ ਜਿਸ ਤਰ੍ਹਾਂ ਸਮਝਾਉਣਗੇ ਮੈਂ ਉਸੇ ਤਰ੍ਹਾਂ ਤੁਹਾਡੇ ਕੰਮ ਕਰੂੰਗੀ। ਉਹਨਾਂ ਦੇ ਮਨ 'ਚ ਚਾਹਤ ਹੈਗੀ ਮੈਂ ਲੋਕਾਂ ਦੇ ਕੰਮ ਕਰਾਂ, ਮੈਂ ਕਿਸਾਨਾਂ ਨੂੰ ਜਿਹੜਾ ਵਾ ਉਹਨਾਂ ਦਾ ਬਣਦਾ ਜਿਹੜਾ ਨਿਆਂ ਉਹ ਦੇਵਾਂ, ਪਰ ਜਿਹੜੇ ਅਧਿਕਾਰੀ ਉਹਨਾਂ ਤੱਕ ਉਹ ਗੱਲ ਹੀ ਨਹੀਂ ਪਹੁੰਚਾ ਰਹੇ। ਤੁਹਾਡੇ ਮਾਧਿਅਮ ਰਾਹੀਂ ਡੀਸੀ ਸਾਹਿਬ ਤੱਕ ਇਹ ਗੱਲ ਪਹੁੰਚਾਉਣੀ ਚਾਹੁੰਦੇ ਆ ਕਿ ਜੇ ਤੁਹਾਨੂੰ ਨਹੀਂ ਪਤਾ ਤਾਂ ਸਾਡੇ ਨਾਲ ਮੀਟਿੰਗ ਕਰਕੇ ਅਸੀਂ ਦੱਸਦੇ ਆ ਵੀ ਕਿਹੜੀਆਂ ਚੋਰ ਮੋਰੀਆਂ ਬੰਦ ਕਰਨ ਵਾਲੀਆਂ। ਜੇ ਸੱਚੀਆਂ ਤੁਸੀਂ ਇਮਾਨਦਾਰ ਜੇ ਫਿਰ ਇਹ ਚੋਰ ਮੋਰੀਆਂ ਬੰਦ ਕਰਕੇ ਕਿਸਾਨਾਂ ਨੂੰ ਇਨਸਾਫ ਦਿਵਾਓ। ਤੇ ਜੇ ਸਿਰਫ ਟੈਗ ਲਾਉਣ ਤੱਕ ਹੀ ਆਪਾਂ ਸੀਮਿਤ ਆ ਵੀ ਆਪਾਂ ਸਿਰਫ ਤੇ ਸਿਰਫ ਜਿਸ ਤਰ੍ਹਾਂ ਪੋਲੀਟੀਕਲ ਲੋਕ ਜਿਹੜਾ ਉਹ ਕਰਦੇ ਆ ਵੀ ਆਪਾਂ ਵੀਡੀਓ ਪਾ ਦੇਣੀ, ਅਸੀਂ ਐਂ ਕਰ ਦੇਣਾ, ਜੇ ਕਰ ਦੇਣਾ, ਉਹ ਪਾਉਣੀਆਂ, ਤੇ ਫਿਰ ਤੁਹਾਡੀ ਮਰਜ਼ੀ। ਫਿਰ ਇੱਕ ਨਾ ਇੱਕ ਦਿਨ ਨਕਾਬ ਲੱਥੂਗਾ, ਲੋਕ ਕਹਿਣਗੇ ਵੀ ਨਹੀਂ ਜਿਸ ਤਰ੍ਹਾਂ ਦੇ ਪਹਿਲਾਂ ਸੀਗੇ ਉਹ ਕੁਝ ਹੀ ਇਹ।
ਸੋ ਅੱਜ ਦੂਸਰੇ ਦਿਨ ਵੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤੀ ਦੇ ਸੱਦੇ ਦੇ ਉੱਤੇ ਕਿਸਾਨ ਜਥੇਬੰਦੀਆਂ ਤੇ ਡੀਸੀ ਦਫ਼ਤਰ ਦੇ ਬਾਹਰ ਮੌਜੂਦ ਨੇ ਔਰ ਮੰਗ ਜਿਹੜੀ ਕਿ ਪਹਿਲੇ ਦਿਨ ਕੀਤੀ ਜਾ ਰਹੀ ਸੀਗੀ, ਮੰਡੀਆਂ ਦੇ ਵਿੱਚ ਕਿਸਾਨ ਦੀ ਲੁੱਟ ਖਸੁੱਟ ਹੋ ਰਹੀ ਹੈ। ਲੁੱਟ ਖਸੁੱਟ ਕਿਸ ਤਰ੍ਹਾਂ ਹੋ ਰਹੀ ਹੈ ਕਿ ਝੋਨੇ ਦੀ ਖਰੀਦ ਤੇਈ ਸੌ ਉਨਾਨਵੇਂ ਰੁਪਏ ਰੱਖੀ ਗਈ ਸੀਗੀ, ਪਰ ਉਸ ਤੇਈ ਸੌ ਉਨਾਨਵੇਂ ਰੁਪਏ ਕਿਸਾਨ ਨੂੰ ਪੂਰੇ ਨਹੀਂ ਮਿਲ ਪਾ ਰਹੇ। ਉਹਨਾਂ ਦੇ ਬਦਲੇ ਕਿਸੇ ਨੂੰ ਬਾਈ ਸੌ ਮਿਲ ਰਿਹਾ, ਕਿਸੇ ਨੂੰ ਇੱਕੀ ਸੌ ਮਿਲ ਰਿਹਾ, ਕਿਸੇ ਨੂੰ ਦੋ ਹਜ਼ਾਰ ਮਿਲ ਰਿਹਾ। ਸੋ ਇਹ ਕਿਉਂ ਫਰਕ ਪੈ ਰਿਹਾ ਹੈ ਜਦੋਂ ਕਿ ਸਰਕਾਰੀ ਰੇਟ ਬਾਈ ਸੌ ਅੱਸੀ ਰੁਪਏ ਹੈ, ਤੇਈ ਸੌ ਅੱਸੀ ਰੁਪਏ ਮਾਫ ਕਰਨਾ ਹੈ, ਪਰ ਇਸ ਦੇ ਜਿਹੜੀ ਵਿਚਕਾਰ ਕਟੌਤੀ ਹੋ ਰਹੀ ਹੈ, ਇਹ ਕਿਸਾਨਾਂ ਜਥੇਬੰਦੀਆਂ ਦਾ ਆਖਣਾ ਹੈ ਕਿ ਇਹ ਕਟੌਤੀ ਜਿਹੜੀ ਹੈ ਆੜ੍ਹਤੀ, ਉਸ ਦੇ ਨਾਲ ਨਾਲ ਮਾਰਕੀਟ ਕਮੇਟੀ ਦੇ ਅਧਿਕਾਰੀ ਵੀ ਇਸ ਦੇ ਵਿੱਚ ਲੁੱਟ ਖਸੁੱਟ ਦੇ ਵਿੱਚ ਸ਼ਾਮਲ ਨੇ, ਇਸ ਦੇ ਨਾਲ ਨਾਲ ਪ੍ਰਾਈਵੇਟ ਸ਼ੈਲਰ ਜਿਹੜੇ ਨੇ ਉਹ ਵੀ ਸ਼ਾਮਲ ਨੇ। ਇਸ ਕਰਕੇ ਜੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਗਈ, ਪਰਚਾ ਦਰਜ ਨਾ ਕੀਤਾ ਗਿਆ, ਤੇ ਇਸੇ ਤਰ੍ਹਾਂ ਹੀ ਧਰਨਾ ਜਾਰੀ ਰਹੇਗਾ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainik savera ਟੀਵੀ, Amritsar.